ਬੇਸਿਕਲੀ 10 ਅਗਸਤ ਨੂੰ ਇੱਕ ਇਨਸੀਡੈਂਟ ਹੋਇਆ ਸੀਗਾ ਸ਼੍ਰੀ ਹਰਗੋਬਿੰਦਪੁਰ ਉਥੇ ਸਵੇਰੇ ਕਰੀਬਨ 7:30 ਵਜੇ ਇੱਕ ਸ਼ਹਿਰ ਦਾ ਨਾਮੀ ਜਿਹੜਾ ਫਾਈਨੈਂਸਰ ਹੈ ਸतीश ਕੁਮਾਰ ਜੀ ਉਹ ਆਪਣੀ ਮਾਰਨਿੰਗ ਵਾਕ ਕਰਕੇ ਆਪਣੇ ਘਰੇ ਜਾ ਰਾ ਸੀਗਾ ਐਂਡ ਜਉਂ ਹੀ ਉਹ ਐਂਟਰ ਕਰਾ ਸੀਗਾ ਘਰੇ ਉਸ ਤੇ ਉੱਤੇ ਗੋਲੀਆਂ ਚੱਲੀਆਂ 3 ਸ਼ਾਟਸ ਵੇਅਰ ਫਾਇਰਡ ਐਟ ਹਿਮ ਬਟ ਸਮ ਹਾਉ ਉਹਨੇ ਸਮਝਦਾਰੀ ਦਿਖਾ ਕੇ ਉਹ ਲੰਮੇ ਪੈਗੇ ਉਹਦੇ ਕਰਕੇ ਹੀ ਵਾਸ ਅਨਹਰਡ ਉਹਦੇ ਵਿੱਚ ਦੋ ਬੰਦੇ ਆਏ ਸੀਗੇ ਮੋਟਰਸਾਈਕਲ ਤੇ ਉੱਤੇ ਜਿਹੜੇ ਨਕਾਬ ਪੋਸ਼ ਸੀਗੇ ਉਹਨਾਂ ਨੇ ਗੋਲੀਆਂ ਚਲਾਈਆਂ ਸੀਗੀਆਂ ਤਾਂ ਇਸ ਸੀਰੀਅਸ ਇਨਸੀਡੈਂਟ ਦੀ ਕੌਗਨਿਸੈਂਸ ਲੈ ਕੇ ਸਭ ਤੋਂ ਪਹਿਲਾ ਸ਼੍ਰੀ ਹਰਗੋਬਿੰਦਪੁਰ ਪੁਲਿਸ ਸਟੇਸ਼ਨ ਦੇ ਵਿੱਚ ਪਰਚਾ ਦਰਜ ਹੋਇਆ ਇਹ ਪਰਚਾ ਅੰਡਰ ਸੈਕਸ਼ਨ 109 ਜਿਹੜਾ ਨਵਾਂ ਬੀਐਨਐਸ ਹੈ 61 ਸਬਸੈਕਸ਼ਨ 2 249 253 ਅਬ ਬੀ ਐਨ ਐਸ ਐਂਡ ਪੱਚੀ ਆਰਮਜ਼ ਐਕਟ ਦੇ ਤਹਿਤ ਪਰਚਾ ਦਰਜ ਹੋਇਆ ਇਸ ਤੋਂ ਬਾਅਦ ਇਸ ਜੁਰਮ ਦੀ سنگੀਨਤਾ ਨੂੰ ਦੇਖਦੇ ਹੋਏ ਅਸੀਂ ਟੀਮਜ਼ ਕਨਸਟੀਟਿਊਟ ਕਰਤੀਆਂ ਐਂਡ ਦਿਸ ਵਾਸ ਬੀਂਗ ਸੁਪਰਵਾਈਜ਼ਡ ਬਾਈ ਡੀ ਆਈ ਜੀ ਬਾਰਡਰ ਇੰਜ ਐਂਡ ਵੀ ਹੈਡ ਇਨਪੁਟਸ ਫਰਮ ਵਾਰਦੀ ਡੀ ਜੀ ਪੀ ਸਰ ਆਲਸੋ ਤਾਂ ਇਹਦੇ ਵਿੱਚ ਟੀਮਜ਼ ਬਣਾਈਆਂ ਗਈਆਂ ਐਂਡ ਜਿਹੜੀ ਟੀਮਜ਼ ਇਵੈਨਚੁਅਲੀ ਦੇ ਟ੍ਰੇਸ ਦ ਕੇਸ ਇਦੇ ਵਿੱਚ ਕਮੇਡੇਬਲ ਐਂਡ ਟ੍ਰੈਮੈਂਡਸ ਵਰਕ ਵਾਸ ਡਨ ਬਾਈ ਜਿਹੜੇ ਸਾਡੇ ਦੋ ਡੀਐਸਪੀਜ਼ ਇੱਥੇ ਬੈਠੇ ਨੇ ਡੀਐਸਪੀ ਸ਼੍ਰੀ ਹਰਗੋਬਿੰਦਪੁਰ ਐਂਡ ਡੀਐਸਪੀ ਡੀ ਐਂਡ ਐਕਸਲੈਂਟ ਵਰਕ ਵਾਸ ਡਨ ਬਾਈ ਸੀਆਈ ਇਨਚਾਰਜ ਇੰਸਪੈਕਟਰ ਸੁਖਰਾਜ ਜਿਹੜੇ ਬਿਕਰਮ ਹੈਗੇ ਨੇ ਕਨਸਰਨਡ ਐਸਐਚਓ ਐਂਡ ਇਦੇ ਵਿੱਚ ਹਰਮੀਕ ਜਿਹੜੇ ਐਸਐਚਓ ਗੁਮਾਨ ਹੈ ਉਹਨਾਂ ਨੇ ਵੀ ਕੰਮ ਕੀਤਾ ਐਂਡ ਇੰਪੋਰਟੈਂਟਲੀ ਜਿਹੜੀ ਟੀਮ ਸਾਡੀ ਪਿੱਛੇ ਹੈ ਦੇ ਵਰਕਡ ਔਨ ਦਾ ਗਰਾਉਂਡ ਐਂਡ ਡਿਡ ਵੈਰੀ ਗੁੱਡ ਵਰਕ ਸੋ ਇਹਦੇ ਵਿੱਚ ਟੈਕਨੀਕਲ ਇਨਵੈਸਟੀਗੇਸ਼ਨ ਐਂਡ ਹਿਊਮਨ ਇਨ ਦਾ ਇਸਤੇਮਾਲ ਕਰਕੇ ਇਵੈਨਚੁਅਲੀ ਦਾ ਕੇਸ ਵਾਸ ਟ੍ਰੇਸਡ ਐਂਡ ਇਹਦੇ ਵਿੱਚ ਫਿਲਹਾਲ ਤਿੰਨ ਦੋਸ਼ੀ ਅਰੈਸਟ ਹੋਏ ਹੈ ਉਹਨਾਂ ਦਾ ਵੇਰਵਾ ਕੁਝ ਇਸ ਤਰ੍ਹਾਂ ਹੈ ਇਹਦੇ ਵਿੱਚ ਇੱਕ ਡਾਕਟਰ ਸੌਰਨ ਸਿੰਘ ਹੈ ਸਨ ਆਫ ਪ੍ਰੀਤਮ ਸਿੰਘ ਇਹ ਸ਼੍ਰੀ ਹਰਗੋਬਿੰਦਪੁਰ ਦਾ ਹੀ ਰੈਡ ਵਾਲਾ ਹੈ ਇਸ ਤੋਂ ਇਲਾਵਾ ਸੁਰਿੰਦਰਜੀਤ ਸਿੰਘ ਹੈ ਸਨ ਆਫ ਅਵਤਾਰ ਸਿੰਘ ਇਹ ਵੀ ਰੈਸੀਡੈਂਟ ਆਫ ਸ਼੍ਰੀ ਹਰਗੋਬਿੰਦਪੁਰ ਹੈ ਐਂਡ ਇੱਕ ਮਨਜੀਤ ਸਿੰਘ ਹੈ ਰੈਸੀਡੈਂਟ ਆਫ ਕਪੂਰਨਗਰ ਸੁਲਤਾਨਵਿਡ ਅੰਮ੍ਰਿਤਸਰ ਸੋ ਹੁਣ ਇਹ ਇਹਦੇ ਵਿੱਚ ਜਿਹੜਾ ਮੋਟਿਵ ਐਂਡ ਇਹਨਾਂ ਦਾ ਜਿਹੜਾ ਮੋਟਰਸ ਮੋਡਰਸ ਉਪਰੰਦੇ ਉਹ ਇਸ ਤਰ੍ਹਾਂ ਸੀਗਾ ਕਿ ਇਹਦੇ ਵਿੱਚ ਮੇਨ ਜਿਹੜਾ ਮਾਸਟਰਮਾਈਂਡ ਸੀਗਾ ਡਾਕਟਰ ਕਾਲੂ ਹੈਗਾ ਇਹਦੀ ਇੱਕ ਫਾਰਮੇਸੀ ਉੱਥੇ ਸ਼੍ਰੀ ਹਰਗੋਬਿੰਦ ਪੁਰਜ ਹੈਗੀ ਸੋ ਇਹਦਾ ਜਿਹੜਾ ਵਿਤਿਮ ਹੈ ਲੁੰਬਾ ਜੀ ਉਹਦੇ ਨਾਲ ਇਹਦੀ ਲਿੰ ਲਿੰਦਨ ਸੀਗਾ ਐਂਡ ਹੀ ఓਡ ਹਿਮ ਅਰਾਊਂਡ 30 ਲੱਖ ਰੁਪੀਆ ਉਹ ਕਿਉਂਕਿ ਫਾਈਨਾਂਸ ਦਾ ਕੰਮ ਕਰਦੇ ਸੀਗੇ ਵਕਤ ਬੇਵਕ ਉਹਨੇ ਕਾਫੀ ਇਹਨੂੰ ਪੈਸੇ ਦਿੱਤੇ ਜਿਹੜਾ ਟੋਟਲ ਕਵਾਂਟੰਟ तकरीबन 30 ਲੱਖ ਰੁਪਇਆ ਬਣ ਗਿਆ ਸੋ ਇਹ ਜਿਹੜਾ ਫਾਈਨੈਂਸਰ ਸੀਗਾ ਹੁਣ ਇਹਦੇ ਕੋਲੋਂ ਪੈਸੇ ਵਾਪਸ ਮੰਗਦਾ ਪਿਆ ਸੀਗਾ ਤਾਂ ਇਹ ਜਿਹੜਾ ਮਾਸਟਰ ਮਾਈਂਡ ਹੈ ਇਹਦੇ ਵਿੱਚ ਡਾਕਟਰ ਕਾਲੋਂ ਉਹਨੇ ਆਪਣੇ ਇੱਕ ਦੋਸਤ सुरेंद्रਜੀਤ ਸਿੰਘ ਦੇ ਨਾਲ ਸਾਜ਼ਿਸ਼ ਰਚੀ ਕਿ ਆਪਾਂ ਇਹਨੂੰ ਖਤਮ ਕਰਦੇ ਹਾਂ ਸੋ that ਜਿਹੜਾ ਪੈਸੇ ਦਾ ਰੋਲਾ ਹੈ ਉਹ ਮੁੱਕ ਜਾਊਗਾ ਇਨਸੀਡੈਂਟਲੀ ਇਹਦੇ ਵਿੱਚ ਜਿਹੜਾ ਡਾਕਟਰ ਕਾਲੋ ਹੈ ਉਹ ਵਿਕਟਿਮ ਦਾ ਕਰੀਬੀ ਦੋਸਤ ਹੈਗਾ ਐਂਡ ਇੰਟਰਸਟਿੰਗਲੀ ਜਦੋਂ ਇਹ ਪਰਚਾ ਦਰਜ ਹੋਇਆ ਤਾਂ ਜਿਹੜਾ ਇਹਦੇ ਵਿੱਚ ਵਿਕਟਿਮ ਹੈ ਮਿਸਟਰ ਲੂੰਬਾ ਇਹ ਜਿਹੜੇ ਡਾਕਟਰ ਕਾਲੋ ਹੈ ਉਹ ਉਹਨਾਂ ਦੇ ਨਾਲ ਥਾਣੇ ਆ ਕੇ ਚੱਲੇ ਤਾਂ ਫਿਰ ਪਰਚਾ ਦਰਜ ਹੋਇਆ ਹੀ ਅਕੰਪਨੀਡ ਹਿਮ ਟੂ ਦ ਪੁਲਿਸ ਸਟੇਸ਼ਨ ਐਂਡ ਇਨਸੀਡੈਂਟ ਤੋਂ ਪਹਿਲਾਂ ਇਹ ਜਿਹੜਾ ਹੈਗਾ ਇਹਦੇ ਵਿੱਚ ਵਿਕਟਿਮ ਮਿਸਟਰ ਲੂੰਬਾ ਇਹ ਉਹਦੀ ਦੁਕਾਨ ਤੇ ਬੈਠਾ ਸੀਗਾ ਉਥੇ ਇਹਨਾਂ ਨੇ ਇਕੱਠੀ ਚਾਹ ਪੀ ਲਈ ਐਂਡ ਉਸ ਤੋਂ ਬਾਅਦ ਹਮਲਾ ਹੋਇਆ ਹੁਣ ਕਾਂਸਪੀਰੇਸੀ ਦੇ ਵਿੱਚ ਇਹਨਾਂ ਨੇ ਇੱਕ ਰਿਸ਼ਤੇਦਾਰ ਹੀ ਜਿਹੜਾ ਹੈਗਾ ਇਹਦਾ ਡਾਕਟਰ ਕਲੋਂ ਦਾ ਅੰਮ੍ਰਿਤਸਰ ਦਾ ਉਹਨੂੰ ਰੋਪਨ ਕਰਦਾ ਐਂਡ ਉਹਨੇ ਗਾਂ ਸ਼ੂਟਰਸ ਜਿਹੜੇ ਹਾਇਰ ਕਰਤੇ ਸੋ ਸਾਜ਼ਿਸ਼ ਦੇ ਤਹਿਤ ਇਹ ਪਲਾਨ ਹੋਇਆ ਸੀਗਾ ਕਿ ਇਹਨੂੰ ਖਤਮ ਕਰਨ ਲਈ 1 ਲੱਖ ਰੁਪਏ ਦੀ ਜਿਹੜੀ ਅਮਾਉਂਟ ਹੈ ਉਹ ਉਹਨੂੰ ਦਿੱਤੀ ਜਾਊਗੀ ਉਦੇ ਵਿੱਚ ਕਰੀਬਨ 30000 ਰੁਪਏ ਆਲਰੇਡੀ ਇਨ ਐਡਵਾਂਸ ਡਿਪੋਜ਼ਿਟ ਹੋਏ ਉਹਨੂੰ ਗੂਗਲ ਪੇ ਕਰਤੇ ਸੀਗੇ ਡਾਕਟਰ ਕਾਲੂ ਨੇ ਉਹਨੂੰ ਕਰਤੇ ਸੀਗੇ ਸੋ ਉਸ ਤੋਂ ਬਾਅਦ ਕੀ ਹੋਇਆ ਕਿ ਉਹ ਦੋ ਜਿਹੜੇ ਸ਼ੂਟਰਸ ਹੈ ਉਹਨਾਂ ਨੂੰ ਹਾਇਰ ਕਰਕੇ ਇਹ ਜਿਹੜਾ ਅੰਮ੍ਰਿਤਸਰ ਦਾ ਬੰਦਾ ਹੈ ਉਹ ਉਹਨਾਂ ਨੂੰ ਇੱਥੇ ਲੈ ਕੇ ਆਇਆ ਸ਼੍ਰੀ ਹਰਗੋਬਿੰਦਪੁਰ ਉੱਥੇ ਰਕੀ ਹੋਈ ਉਹਨਾਂ ਨੇ ਸਾਰਾ ਉਹਨੂੰ ਦਿਖਾਤਾ ਕਰਕੁਰ ਕਿਥੇ ਹੈ ਐਂਡ ਦੈਨ ਉਹ ਥੱਲੇ ਉਤਰ ਕੇ ਇਹ ਫਿਰ ਆਏ ਐਂਡ ਜਦੋਂ ਉਹ ਆਪਣੀ ਕਾਰ ਵੜਰਾ ਸੀਗਾ ਉਦੋਂ ਇਹਨਾਂ ਨੇ ਗੋਲੀਆਂ ਚਲਾਈਆ ਉਸ ਬੰਦੇ ਤੇ ਇਸ ਨiyet ਦੇ ਨਾਲ ਕਿ ਉਹਨੂੰ ਖਤਮ ਕੀਤਾ ਜਾਵੇ ਬਟ ਫਾਰਚਨਟਲੀ ਡਿਸਕਵਰਡ ਐਂਡ ਇਹਦੇ ਵਿੱਚ ਅਸੀਂ ਡੂਰਿੰਗ ਇਨਵੈਸਟੀਗੇਸ਼ਨ ਆਫ ਦਾ ਕੇਸ ਜਿਹੜਾ ਮੋਟਰਸਾਈਕਲ this motorcycle ਤੇ ਉੱਤੇ ਇਹ ਤਿੰਨ ਬੰਦੇ ਅਮਰਦਸਰ ਤੋਂ ਸ੍ਰੀ ਹਰਗੋਬਿੰਦਪੁਰ ਆਏ ਸੀਗੇ ਉਹ ਰਿਕਵਰ ਹੋਇਆ ਇਸ ਤੋਂ ਇਲਾਵਾ ਆਫਟਰ ਦਾ ਇਨਸੀਡੈਂਟ ਇਹਨਾਂ ਨੂੰ ਇੱਕ ਅਰਤੀਗਾ ਕਾਰ ਦੇ ਵਿੱਚ ਬਟਾਲੇ ਤੱਕ ਉਹ ਛੱਡ ਕੇ ਆਇਆ ਸੀਗਾ ਜਿਹੜਾ ਸੁਰਿੰਦਰਜੀਤ ਹੈ ਤਾਂ ਉਹ ਵੀ ਅਸੀਂ ਰਿਕਵਰ ਕਰਤੀ ਐਂਡ ਦ ਸ਼ੂਟਰਸ ਦੇ ਆਰ ਯੈਟ ਟੂ ਬੀ ਅਰੈਸਟਡ ਬਟ ਇਹਦੇ ਵਿੱਚ ਸਾਰੇ ਸਾਡੇ ਜਿਹੜੇ ਐਫਰਟਸ ਚੱਲ ਰਹੇ ਨੇ ਤਾਂ ਉਹਨਾਂ ਨੂੰ ਵੀ ਅਸੀਂ ਛੇਤੀ ਕਾਬੂ ਕਰ ਲਵਾਂਗੇ ਸਰ ਇਹ ਜਿਹਨੇ ਸਾਜ਼ਿਸ਼ ਘਟਾ ਤਲੀ ਕਾਬੂ ਕਰ ਲਏ ਪਰ ਜਿਹੜੇ ਸ਼ੂਟਰ ਸੀ ਸਰ ਉਹਨਾਂ ਦੀ ਪਛਾਣ ਹੋ ਪਈ ਤੇ ਉਹ ਕਾਬੂ ਆਏ ਉਹ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਤਾਂ ਉਹਦੇ ਵਿੱਚ ਲੀਡਸ ਹੈਗੀ ਆ ਆਈਡੈਂਟੀਫਿਕੇਸ਼ਨ ਹੋ ਗਈ ਹੈ ਐਂਡ ਵੀ ਆਰ ਵਰਕਿੰਗ ਔਨ ਥੈਟ ਸਰ ਪਤਾ ਚੱਲ ਪਿਆ ਕਿ ਕਿਸ ਦੇ ਸਾਮ ਹੁੰਦੇ ਜਾਂ हां जी वो सारी डिटेल्स हैगी बट हाजे बिकॉज़ ऑफ प्रीमैच्योर केस असि हाजे वो डिटेल्स शेयर नहीं कर सकदे। वार हुआ कोई तिहारे च तब नहीं नहीं हाजे नहीं तब वो शूटर्स तो ही बरामद ਹੋਊਗਾ। सर ये हायर ਜਿਹਨਾਂ ਨੇ ਕੀਤੇ ਸੀਗੇ मास्टरमाइंड ਜਿਹੜੇ ਆ ਉਹ ਕੌਣ ਸੀਗੇ? अमृतसर ਵਾਲਾ ਮਾਸਟਰਮਾਈਂਡ ਹੈ ਕਿ ਕਿਆ? ਨਹੀਂ ਨਹੀਂ ਇਹਦਾ ਜਿਹੜਾ ਦੋਸਤ ਹੈ ਜਿਵੇਂ ਮੈਂ ਕਹਿ ਰਹਾ ਸੀਗਾ ਡਾਕਟਰ ਕਾਲੂ ਵਹੀ ਇਹਦਾ ਮਾਸਟਰਮਾਈਂਡ ਸੀਗਾ। ਉਹਨੇ ਬੇਸਿਕਲੀ ਇਹਨੂੰ ਦੇਨੇ ਸੀਗੇ ਕਰੀਬਨ 3 ਲੱਖ ਰੁਪਏ। ਉਹ ਨਹੀਂ ਉਦੀ ਬਦਦਾਨਤ ਬਦਨੇਤੀ ਸੀ ਕਿ ਉਹ ਨਹੀਂ ਦੇਣਾ ਚਾਹਣਾ ਸੀਗਾ ਉਸ ਬੇਸਿਸ ਤੇ ਫਿਰ ਉਹਨੇ ਇੱਕ ਬੰਦਾ ਹਾਇਰ ਕਰ ਲਿਆ ਉਹਦਾ ਰਿਸ਼ਤੇਦਾਰ ਹੀ ਸੀਗਾ ਅੰਮ੍ਰਿਤਸਰ ਦਾ ਉਹਨੇ ਗਾਂ ਦੋ ਸ਼ੂਟਰ ਹਾਇਰ ਕਰ ਲਏ ਐਂਡ ਇਸ ਤਰ੍ਹਾਂ ਇਹਨਾਂ ਨੇ ਇਹ ਸਾਜ਼ਿਸ਼ ਰਚ ਕੇ ਇਹ ਵਾਰਦਾਤ ਅੰਜਾਮ ਦਿੱਤੀ ਸਰ ਮੈਡੀਕਲ ਸਟੋਰ ਵਾਲਾ ਜਿਹੜਾ ਹੈ ਜਿਹੜਾ ਐਮਸੀ ਕਲੈਕਸ਼ਨ ਕਿਵੇਂ ਜੁੜਿਆ ਜੀ ਜਿਹੜਾ ਸਾਫ ਦਾ ਐਮਸੀ ਹੈ ਜਿਹੜਾ ਤੁਸੀਂ ਨਾਲ ਹੈ ਇਹਦਾ ਵਾਕਿਫਕਾਰ ਸੀਗਾ ਤਾਂ ਕਹेलो دوست ਸੀਗਾ ਤਾਂ ਉਹਦੇ ਨਾਲ ਇਹਨਾਂ ਨੇ ਡਿਸਕਸ਼ਨ ਕਰ ਲਿਆ ਸਾਰਾ ਕੁਝ ਅਨ ਫਿਰ ਉਹਦਾ ਵੀ ਇੱਕ ਇਹਦੇ ਚ ਰੋਲ ਇੰਪੋਰਟੈਂਟ ਇਹ ਹੈ ਕਿ ਹੀ ਇਸ ਪਾਰਟ ਆਫ ਦਾ ਕਨਸਪੀਰੇਸੀ ਐਂਡ ਇਸ ਤੋਂ ਅਲਾਵਾ ਉਹਨੇ ਲੌਜਿਸਟਿਕਲ ਸਪੋਰਟ ਪ੍ਰੋਵਾਈਡ ਕਰਤਾ ਆਫਟਰ ਇਨਸੀਡੈਂਟ ਵਾਰਦਾਤ ਤੋਂ ਬਾਅਦ ਜਿਹੜੇ ਦੋ ਸ਼ੂਟਰ ਸੀਗੇ ਉਹਨੇ ਆਪਣੀ ਅਰਤੀਗਾ ਗੱਡੀ ਦੇ ਵਿੱਚ ਉਹਨਾਂ ਉਹਨਾਂ ਨੂੰ ਟ੍ਰਾਂਸਪੋਰਟ ਕਰਤਾ ਸਰ ਇਹ ਸ਼ੁਰੂਆਤ ਪਲੀਜ਼ ਇਹ ਨਹੀਂ ਦੱਸਦੇ ਹੋ ਕਿ ਜਿਵੇਂ ਮੈਡੀਕਲ ਸਟੋਰ ਵਾਲਾ ਪਰੇਸ਼ਾਨ ਸੀ ਪੈਸੇ ਲੈ ਰਿਹਾ ਪੈਸੇ ਦੇਨੇ ਬਟ ਐਮਸੀ ਦੇ ਨਾਲੋਂ ਕਿਹੜੀ ਗੱਲ ਕੀਤੀ ਉਹਨੇ ਅੱਗੇ ਕਿਹੜੀ ਗੱਲ ਝੋਰੀ ਕਿ ਸ਼ੂਟਰਾਂ ਤੱਕ ਪਹੁੰਚਾ ਨਹੀਂ ਇਹਦੇ ਵਿੱਚ ਇਹਨਾਂ ਨੇ ਜਿਹੜਾ ਇਹ ਐਮਸੀ ਹੈ ਉਹਦੇ ਨਾਲ ਇਹਨੇ ਆਪਣਾ ਸਾਰਾ ਕੁਝ ਸ਼ੇਅਰ ਕਰ ਲਿਆ ਉਸ ਤੋਂ ਬਾਅਦ ਉਹਦੇ ਚ ਇਹ ਕਨਕਲੂਜਨ ਆਈਡੀਆ ਸਰ ਇਹਦਾ ਸੀ ਕਿ ਤੇ ਟਿਕਾਣੇ ਲੈਣਾ ਹੈ ਕਿ ਧੰਕੀ ਨਾਣੀ ਹੈ ਡਾਕਟਰ ਕਹ ਲੂੰਦਾ ਹਾਂ ਦੇ ਡਿਡ ਇਟਨ ਜੁਆਇੰਟਲੀ ਉਹਦੇ ਨਾਲ ਜਿਹੜਾ ਐਮਸੀ ਦੇ ਨਾਲ ਫਿਰ ਦੇ ਰੋਪਟੇਨ ਜਿਹੜਾ ਮਨਜੀਤ ਸਿੰਘ ਹੈ ਜੀ ਸਰ ਇਹ ਸਿਰਫ ਡਰਾਮੇ ਵਾਸਤੇ ਕੁਝ ਆਈਡੀਆ ਸੀ ਕਿ ਜਾਂ ਵਾਕਿਆ ਹੀ ਸ਼ੂਟ ਹੀ ਕਰਨਾ ਹੈ ਵੇ ਸ਼ੂਟ ਹੋਇਆ ਤਾਂ ਉਹਦੀ ਚੰਗੀ ਕਿਸਮਤ ਸੀਗੀ ਸਮਝਾ ਉਹ ਤਾਂ ਸੀਸੀਟੀਵੀ ਫੁਟੇਜ ਵੀ ਹੈ ਤਾਂ ਉਹ ਲੰਮੀ ਪੈ ਗਿਆ that is how he survived 1 ਲੱਖ ਰੁਪਏ ਦੀ ਡੀਲ ਜਿਹੜੀ ਹੁਣ ਤੱਕ ਜਿਹੜੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੈ ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਕਿ 1 ਲੱਖ ਰੁਪਏ ਦੇ ਵਿੱਚ ਹੋਇਆ ਸੀਗਾ ਇਨਫੈਕਟ ਉਹਦੇ ਵਿੱਚ 30000 ਰੁਪਏ ਜਿਹੜੇ ਹੈ ਉਹ ਟਰਾਂਸਫਰ ਵੀ ਹੋਏ ਹੈ